ਅੱਜ ਪਹਿਲੀ ਵਾਰੀ ਮੈਂ ਤਾਂ ਰੋਇੰਗ ਦੇ ਬਾਰੇ ਚ ਸੁਣਿਆ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਧਾਈ ਦੇਣਾ ਚਾਹੁੰਦਾ ਕਿ ਇੱਕ ਹੋਰ ਇੱਕ ਇੰਟਰਸਟਿੰਗ ਐਸਪੈਕਟ ਜਿਹੜਾ ਹੈਗਾ ਬਠਿੰਡੇ ਦੀ ਹਿਸਟਰੀ ਦੇ ਵਿੱਚ ਐਡ ਹੋ ਗਿਆ। ਉਹਦੇ ਵਾਸਤੇ ਆਪਾਂ ਸਾਰਿਆਂ ਨੂੰ DC ਸਾਹਿਬ ਤੇ ਇੱਥੋਂ ਦੀ ਟੋਟਲ ਐਡਮਿਨਿਸਟ੍ਰੇਸ਼ਨ ਦਾ ਧੰਨਵਾਦੀ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਆਊਟਡੋਰ ਗੇਮਸ ਹੈ ਤੇ ਆਊਟਡੋਰ ਟਾਈਮ ਸਪੈਂਡਿੰਗ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਬਜ਼ੁਰਗਾਂ ਵਾਸਤੇ ਵੀ ਤੇ ਬੱਚਿਆਂ ਵਾਸਤੇ ਵੀ ਤੇ ਮਿਡਲ ਏਜ ਵਾਸਤੇ ਵੀ, ਕਿਉਂਕਿ ਜਿਹੜਾ ਇਹ ਦੇਖਣ ਚ ਆਇਆ ਕਿ ਆਪਣਾ ਜ਼ਿਆਦਾ ਟਾਈਮ ਜਿਹੜਾ ਹੈਗਾ ਅੱਜ ਕੱਲ ਟੀਵੀ, ਸੋਸ਼ਲ ਮੀਡੀਆ, ਮੋਬਾਈਲ, ਉੱਥੇ ਆਪਣਾ ਜਿਹੜਾ ਹੈਗਾ ਟਾਈਮ ਸਪੈਂਡ ਹੋ ਰਿਹਾ। ਤੇ ਉਹਦੇ ਵਿੱਚ ਇੱਕ ਬਹੁਤ ਵਧੀਆ ਚੈਪਟਰ ਜਿਹੜਾ ਹੈਗਾ ਬਠਿੰਡੇ ਦੀ ਹਿਸਟਰੀ 'ਚ ਐਡ ਹੋ ਗਿਆ, ਮੈਂ ਤਾਂ ਇਹੀ ਮੰਨੂਗਾ, ਕਿਉਂਕਿ ਅੱਜ ਇਹ ਫਸਟ ਰੋਇੰਗ ਕੰਪੀਟੀਸ਼ਨ ਹੈਗਾ ਬਠਿੰਡੇ ਸਿਟੀ ਦਾ। ਕੱਲ ਨੂੰ ਜਿਵੇਂ ਹੁਣ ਇੱਥੇ ਅਮੈਚੁਰ ਐਸੋਸੀਏਸ਼ਨ ਵਾਲੇ ਜਿਹੜੇ ਸੱਜਣ ਆਏ ਸੀ, ਉਹਨਾਂ ਨੇ ਦੱਸਿਆ ਕਿ ਕੱਲ ਨੂੰ ਜਿਹੜਾ ਹੈਗਾ ਇੱਥੇ ਇੱਕ ਵੱਡੇ ਲੈਵਲ ਦਾ ਰੋਇੰਗ ਕੰਪੀਟੀਸ਼ਨ ਜ਼ਰੂਰ ਇਸਟੈਬਲਿਸ਼ ਹੋ ਜਾਣਾ ਹੈ। ਔਰ ਅੱਜ ਵੀ ਜਿਹੜਾ ਹੈਗਾ ਏਸ਼ੀਅਨ ਲੈਵਲ ਦੇ ਪਲੇਅਰਸ ਇੱਥੇ ਆਏ ਨੇ, ਮੈਨੂੰ ਜਾਣ ਕੇ ਬਹੁਤ ਖੁਸ਼ੀ ਹੋਈ। ਔਰ ਸਾਡੇ ਵਾਸਤੇ, ਪੁਲਿਸ ਡਿਪਾਰਟਮੈਂਟ ਵਾਸਤੇ ਵਧੀਆ ਚੀਜ਼ ਇਹ ਹੈ ਕਿ ਨੌਜਵਾਨਾਂ ਨੂੰ ਜਿਹੜਾ ਹੈਗਾ ਮਾੜੀਆਂ ਆਦਤਾਂ ਜਿਹੜੀਆਂ ਅੱਜਕੱਲ ਪੈ ਜਾਂਦੀਆਂ ਨੇ, ਕਈ ਵਾਰੀ ਕਈਆਂ ਨੂੰ ਨਸ਼ੇ ਦੀ ਆਦਤ ਪੈ ਜਾਂਦੀ ਹੈ ਜਾਂ ਕਈ ਇਹੋ ਜਿਹੇ ਕੰਮ ਨੇ ਜਿਹੜੇ ਸਮਾਜ ਵਾਸਤੇ ਚੰਗੇ ਨਹੀਂ, ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਛੁਟਕਾਰਾ ਦਿਵਾਉਣ ਦੇ ਵਿੱਚ ਇਹ ਜਿਹੜਾ ਅੱਜ ਦਾ ਐਫਰਟ ਹੈ, ਇੱਕ ਬਹੁਤ ਵੱਡਾ ਜਿਹੜਾ ਇੱਕ ਉਪਰਾਲਾ ਸਾਬਤ ਹੋਏਗਾ। Thank you.